ਉਹ ਕਹਿੰਦੇ, ਸੁਥਰਿਆ, ਜਲੇਬੀਆਂ ਰੋਜ਼ ਹੀ ਛਕ ਜਾਂਦਾ ਹੈ, ਪੈਸੇ ਕੌਣ ਦੇਗਾ? ਕਹਿੰਦਾ, ਕਲਗੀਧਰ ਪਾਤਸ਼ਾਹ ਮਹਾਰਾਜ ਦੇਣਗੇ ਪੈਸੇ। ਇਹ ਜਾ ਕੇ ਹਲਵਾਈ ਤੋਂ ਮਠਿਆਈ ਖਾਇਆ ਕਰੇ, ਕਲਗੀਧਰ ਪਾਤਸ਼ਾਹ ਦਾ ਨਾਂ ਲਿਖਾਇਆ ਕਰੇ ਉੱਥੇ ਸੁਥਰਾ। ਉਹ ਪੈਸੇ ਵਾਹਵਾ ਹੋ ਗਏ। ਜਦੋਂ ਇਹ ਵਹੀ ਲੈ ਕੇ ਮਹਾਰਾਜ ਕੋਲ ਆ ਗਿਆ, ਕਹਿੰਦਾ, ਮਹਾਰਾਜ, ਕੁਛ ਮਾਇਆ ਸੀ। ਮਹਾਰਾਜ ਕਹਿੰਦੇ, ਕਾਹਦੀ? ਆ ਤੁਹਾਡਾ ਸਿੱਖ ਰੋਜ਼ ਜਲੇਬੀਆਂ ਛਕ ਆਉਂਦਾ, ਤੁਹਾਡਾ ਨਾਂ ਲਿਖਾ ਆਉਂਦਾ। ਸੁਥਰਿਆ, ਜਲੇਬੀਆਂ ਆਪ ਖਾ ਕੇ ਆਉਂਦਾ, ਨਾਂ ਮੇਰਾ ਸਾਡਾ ਲਿਖਾ ਆਉਂਦਾ ਹੈ। ਸੁਥਰਾ ਕਹਿੰਦਾ, ਮੈਂ ਤੈਨੂੰ ਜਾਣਦਾ ਹੀ ਨਹੀਂ, ਮੈਂ ਤਾਂ ਅੱਜ ਵੇਖਿਆ ਹੈ, ਪੈਸੇ ਦੇ ਕਾਹਦੇ ਦੇਣੇ ਆ? ਉਹ ਕਹਿੰਦਾ, ਗੁਰੂ ਦਾ ਸਿੱਖ ਹੋ ਕੇ ਤੂੰ ਮੁੱਕਰਦਾ, ਉਹ ਖਾਂਦਾ ਨਹੀਂ ਰਿਹਾ ਮੇਰੇ ਤੋਂ ਜਲੇਬੀਆਂ। ਸੁਥਰੇ ਨੇ ਪੰਕਤੀ ਪੜ੍ਹ ਤੇ ਕਹਿੰਦਾ, ਗੁਰੂ ਮਹਾਰਾਜ ਤਾਂ ਆਪ ਕਹਿੰਦੇ ਨੇ, ਕੇਤੇ ਲੈ ਲੈ ਮੁਕਰ ਪਾਹੇ। ਮਹਾਰਾਜ ਕਹਿੰਦੇ, ਅਗਲੀ ਪੰਕਤੀ ਪੜ੍ਹ। ਕਹਿੰਦਾ, ਜੇ ਉਹ ਹੋਰ ਪੜ੍ਹ ਲੈ ਕੋਈ, ਸਾਰੀਆਂ ਮੈਂ ਹੀ ਪੜ੍ਹਨੀਆਂ। ਮਹਾਰਾਜ ਕਹਿੰਦੇ, ਜਿਹੜਾ ਕਿਸੇ ਦੀ ਅਮਾਨਤ ਲੈ ਕੇ ਮੁੱਕਰ ਜਾਂਦਾ ਹੈ, ਮੂਰਖ ਖਾਹੀ ਖਾਹੇ। ਇੱਥੇ ਵੀ ਖਾਏਗਾ, ਪਰਾ ਪੰਚਾਇਤ ਦੇ ਵਿੱਚ ਜਿਹੜੀਆਂ ਪੈਂਦੀਆਂ ਨਾ, ਖਾਹੀ ਖਾਹੇ, ਪਰਲੋਕ ਵਿੱਚ ਵੀ ਜਾ ਕੇ ਖਾਏਗਾ। ਪਰਾਈ ਅਮਾਨਤ ਕਿਉਂ ਰੱਖੀਐ, ਦਿੱਤੀ ਹੂੰ ਸੁਖ ਹੋਏ। ਦੇਣੀ ਪਏਗੀ ਤੈਨੂੰ। ਜੇ 100 ਰੁਪਈਆ ਲਿਆ ਤੇ ਮੋੜਨ ਲੱਗਿਆ ਇੱਕ ਉੱਤੇ ਰੱਖ ਕੇ ਹੋਰ ਦੇਣਾ, ਸਵਾਇਆ ਕਰਕੇ ਦੇਣਾ। ਤੇ ਜੇ ਮੁੱਕਰ ਗਿਆ, ਦੇਣੀ ਤਾਂ ਪਏਗੀ, ਪਰ ਅੱਗੇ ਜਾ ਕੇ ਫਿਰ ਕਈ ਗੁਣਾ ਦੇਣੀ ਹੋ ਪਏਗੀ।